ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ DIG ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਇੱਕ ਵੱਡਾ ਮੋੜ ਆਇਆ ਤੇ ਜਿਸ ਤੋਂ ਬਾਅਦ ਇੱਕ ਹੋਰ ਐਫ ਆਈ ਆਰ ਦਰਜ ਕਰ ਦਿੱਤੀ ਹੈ। ਦੱਸ ਦਈਏ ਕਿ ਇੱਕ ਵੱਡਾ ਝਟਕਾ ਲੱਗਿਆ, ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। CBI ਨੇ ਇੱਕ ਹੋਰ ਐਫ ਆਈ ਆਰ ਜਿਹੜੀ ਕਿ ਦਰਜ ਕੀਤੀ ਹੈ ਤੇ ਜਿਸ ਤੋਂ ਬਾਅਦ ਇਹ ਦੱਸਿਆ ਗਿਆ ਹੈ ਕਿ ਉਹਨਾਂ ਕੋਲ ਜਿਹੜੀ ਕਿ ਡੇਢ ਸੌ ਏਕੜ ਜਿਹੜੀ ਕਿ ਖੇਤੀਬਾੜੀ ਜ਼ਮੀਨ ਹੈ ਤੇ ਜਿਸ ਤੋਂ ਬਾਅਦ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਜਿਹੜੀ ਕਿ ਐਫ ਆਈ ਆਰ ਕੀਤੀ ਗਈ ਹੈ। ਤੇ ਜਿਸ ਦੇ ਦੌਰਾਨ ਦੱਸ ਦਈਏ ਕਿ ਪੂਰਾ ਮਾਮਲਾ ਇਹ ਹੈ ਕਿ DIG ਹਰਚਰਨ ਸਿੰਘ ਭੁੱਲਰ ਜਿਹੜੇ ਕਿ ਬੀਤੇ ਦਿਨਾਂ ਦੇ ਵਿੱਚ CBI ਨੇ ਗ੍ਰਿਫਤਾਰ ਕਰ ਲਏ। ਰਿਸ਼ਵਤ ਮਾਮਲੇ 'ਚ ਉਹਨਾਂ ਨੂੰ ਲਗਾਤਾਰ CBI ਜਿਹੜੀ ਕਿ ਟਰੈਪ ਕਰ ਰਹੀ ਸੀ ਤੇ ਜਿਸ ਤੋਂ ਬਾਅਦ ਕੁਝ ਦਿਨ ਬਾਅਦ ਜਿਹੜੀ ਕਿ ਉਹਨਾਂ ਦੀ ਗ੍ਰਿਫਤਾਰੀ ਹੋਈ ਤੇ ਉੱਥੇ ਹੀ DIG ਹਰਚਰਨ ਸਿੰਘ ਭੁੱਲਰ CBI ਨੇ ਗ੍ਰਿਫਤਾਰ ਕਰ ਲਏ ਤੇ ਉਹਨਾਂ ਦੇ ਕੋਲ ਕਾਫੀ, ਉਹਨਾਂ ਦੇ ਘਰ ਜਿਹੜੀ ਕਿ ਰੇਡ ਮਾਰੀ ਗਈ, ਸੋਨਾ, ਗਹਿਣੇ ਜਿਹੜੇ ਕਿ ਦੂਜੇ ਪਾਸੇ ਉੱਥੇ ਹੀ ਕਾਫੀ ਕੈਸ਼ ਬਰਾਮਦ ਹੋਇਆ ਤੇ ਜਿਸ ਤੋਂ ਬਾਅਦ ਹੈਰਾਨ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਸੀ। ਤੇ ਹੁਣ DIG ਹਰਚਰਨ ਸਿੰਘ ਭੁੱਲਰ ਦੇ ਉੱਤੇ ਇੱਕ ਹੋਰ ਐਫ ਆਈ ਆਰ ਦਰਜ ਕੀਤੀ ਗਈ ਹੈ। ਆਮਦਨ ਤੋਂ ਵੱਧ ਜਾਇਦਾਦ ਦੀ ਐਫ ਆਈ ਆਰ ਜਿਹੜਾ ਕਿ ਦਰਜ ਹੋਈ ਹੈ ਤੇ ਜਿਸ ਤੋਂ ਬਾਅਦ ਦੱਸਿਆ ਗਿਆ ਕਿ ਡੇਢ ਸੌ ਤੋਂ ਵੱਧ ਜਿਹੜੀ ਕਿ ਏਕੜ ਖੇਤੀਬਾੜੀ ਜ਼ਮੀਨ ਪਾਈ ਗਈ ਤੇ ਜਿਸ ਦੇ ਦੌਰਾਨ ਉੱਥੇ ਹੀ DIG ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਇੱਕ ਹੋਰ ਵੱਡਾ ਐਕਸ਼ਨ CBI ਨੇ ਕੀਤਾ, ਇੱਕ ਹੋਰ ਐਫ ਆਈ ਆਰ ਜਿਹੜੀ ਕਿ ਦਰਜ ਕਰ ਦਿੱਤੀ ਹੈ। ਦੱਸ ਦਈਏ ਕਿ ਇੱਕ ਵੱਡਾ ਝਟਕਾ ਲੱਗਿਆ, ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। CBI ਨੇ ਇੱਕ ਹੋਰ ਐਫ ਆਈ ਆਰ ਜਿਹੜੀ ਕਿ ਦਰਜ ਕੀਤੀ ਹੈ ਤੇ ਜਿਸ ਤੋਂ ਬਾਅਦ ਇਹ ਦੱਸਿਆ ਗਿਆ ਹੈ ਕਿ ਉਹਨਾਂ ਕੋਲ ਜਿਹੜੀ ਕਿ ਡੇਢ ਸੌ ਏਕੜ ਜਿਹੜੀ ਕਿ ਖੇਤੀਬਾੜੀ ਜ਼ਮੀਨ ਹੈ ਤੇ ਜਿਸ ਤੋਂ ਬਾਅਦ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਜਿਹੜੀ ਕਿ ਐਫ ਆਈ ਆਰ ਕੀਤੀ ਗਈ ਹੈ। ਤੇ ਜਿਸ ਦੇ ਦੌਰਾਨ ਦੱਸ ਦਈਏ ਕਿ ਪੂਰਾ ਮਾਮਲਾ ਇਹ ਹੈ ਕਿ DIG ਹਰਚਰਨ ਸਿੰਘ ਭੁੱਲਰ ਜਿਹੜੇ ਕਿ ਬੀਤੇ ਦਿਨਾਂ ਦੇ ਵਿੱਚ CBI ਨੇ ਗ੍ਰਿਫਤਾਰ ਕਰ ਲਏ। ਰਿਸ਼ਵਤ ਮਾਮਲੇ 'ਚ ਉਹਨਾਂ ਨੂੰ ਲਗਾਤਾਰ CBI ਜਿਹੜੀ ਕਿ ਟਰੈਪ ਕਰ ਰਹੀ ਸੀ ਤੇ ਜਿਸ ਤੋਂ ਬਾਅਦ ਕੁਝ ਦਿਨ ਬਾਅਦ ਜਿਹੜੀ ਕਿ ਉਹਨਾਂ ਦੀ ਗ੍ਰਿਫਤਾਰੀ ਹੋਈ ਤੇ ਉੱਥੇ ਹੀ DIG ਹਰਚਰਨ ਸਿੰਘ ਭੁੱਲਰ CBI ਨੇ ਗ੍ਰਿਫਤਾਰ ਕਰ ਲਏ ਤੇ ਉਹਨਾਂ ਦੇ ਕੋਲ ਕਾਫੀ, ਉਹਨਾਂ ਦੇ ਘਰ ਜਿਹੜੀ ਕਿ ਰੇਡ ਮਾਰੀ ਗਈ, ਸੋਨਾ, ਗਹਿਣੇ ਜਿਹੜੇ ਕਿ ਦੂਜੇ ਪਾਸੇ ਉੱਥੇ ਹੀ ਕਾਫੀ ਕੈਸ਼ ਬਰਾਮਦ ਹੋਇਆ ਤੇ ਜਿਸ ਤੋਂ ਬਾਅਦ ਹੈਰਾਨ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਸੀ। ਤੇ ਹੁਣ DIG ਹਰਚਰਨ ਸਿੰਘ ਭੁੱਲਰ ਦੇ ਉੱਤੇ ਇੱਕ ਹੋਰ ਐਫ ਆਈ ਆਰ ਦਰਜ ਕੀਤੀ ਗਈ ਹੈ। ਆਮਦਨ ਤੋਂ ਵੱਧ ਜਾਇਦਾਦ ਦੀ ਐਫ ਆਈ ਆਰ ਜਿਹੜਾ ਕਿ ਦਰਜ ਹੋਈ ਹੈ ਤੇ ਜਿਸ ਤੋਂ ਬਾਅਦ ਦੱਸਿਆ ਗਿਆ ਕਿ ਡੇਢ ਸੌ ਤੋਂ ਵੱਧ ਜਿਹੜੀ ਕਿ ਏਕੜ ਖੇਤੀਬਾੜੀ ਜ਼ਮੀਨ ਪਾਈ ਗਈ ਤੇ ਜਿਸ ਦੇ ਦੌਰਾਨ ਉੱਥੇ ਹੀ DIG ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਇੱਕ ਹੋਰ ਵੱਡਾ ਐਕਸ਼ਨ CBI ਨੇ ਕੀਤਾ, ਇੱਕ ਹੋਰ ਐਫ ਆਈ ਆਰ ਜਿਹੜੀ ਕਿ ਦਰਜ ਕਰ ਦਿੱਤੀ ਹੈ। ਦੱਸ ਦਈਏ ਕਿ ਇੱਕ ਵੱਡਾ ਝਟਕਾ ਲੱਗਿਆ, ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। CBI ਨੇ ਇੱਕ ਹੋਰ ਐਫ ਆਈ ਆਰ ਜਿਹੜੀ ਕਿ ਦਰਜ ਕੀਤੀ ਹੈ ਤੇ ਜਿਸ ਤੋਂ ਬਾਅਦ ਇਹ ਦੱਸਿਆ ਗਿਆ ਹੈ ਕਿ ਉਹਨਾਂ ਕੋਲ ਜਿਹੜੀ ਕਿ ਡੇਢ ਸੌ ਏਕੜ ਜਿਹੜੀ ਕਿ ਖੇਤੀਬਾੜੀ ਜ਼ਮੀਨ ਹੈ ਤੇ ਜਿਸ ਤੋਂ ਬਾਅਦ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਜਿਹੜੀ ਕਿ ਐਫ ਆਈ ਆਰ ਕੀਤੀ ਗਈ ਹੈ। ਤੇ ਜਿਸ ਦੇ ਦੌਰਾਨ ਦੱਸ ਦਈਏ ਕਿ ਪੂਰਾ ਮਾਮਲਾ ਇਹ ਹੈ ਕਿ DIG ਹਰਚਰਨ ਸਿੰਘ ਭੁੱਲਰ ਜਿਹੜੇ ਕਿ ਬੀਤੇ ਦਿਨਾਂ ਦੇ ਵਿੱਚ CBI ਨੇ ਗ੍ਰਿਫਤਾਰ ਕਰ ਲਏ। ਰਿਸ਼ਵਤ ਮਾਮਲੇ 'ਚ ਉਹਨਾਂ ਨੂੰ ਲਗਾਤਾਰ CBI ਜਿਹੜੀ ਕਿ ਟਰੈਪ ਕਰ ਰਹੀ ਸੀ ਤੇ ਜਿਸ ਤੋਂ ਬਾਅਦ ਕੁਝ ਦਿਨ ਬਾਅਦ ਜਿਹੜੀ ਕਿ ਉਹਨਾਂ ਦੀ ਗ੍ਰਿਫਤਾਰੀ ਹੋਈ ਤੇ ਉੱਥੇ ਹੀ DIG ਹਰਚਰਨ ਸਿੰਘ ਭੁੱਲਰ CBI ਨੇ ਗ੍ਰਿਫਤਾਰ ਕਰ ਲਏ ਤੇ ਉਹਨਾਂ ਦੇ ਕੋਲ ਕਾਫੀ, ਉਹਨਾਂ ਦੇ ਘਰ ਜਿਹੜੀ ਕਿ ਰੇਡ ਮਾਰੀ ਗਈ, ਸੋਨਾ, ਗਹਿਣੇ ਜਿਹੜੇ ਕਿ ਦੂਜੇ ਪਾਸੇ ਉੱਥੇ ਹੀ ਕਾਫੀ ਕੈਸ਼ ਬਰਾਮਦ ਹੋਇਆ ਤੇ ਜਿਸ ਤੋਂ ਬਾਅਦ ਹੈਰਾਨ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਸੀ। ਤੇ ਹੁਣ DIG ਹਰਚਰਨ ਸਿੰਘ ਭੁੱਲਰ ਦੇ ਉੱਤੇ ਇੱਕ ਹੋਰ ਐਫ ਆਈ ਆਰ ਦਰਜ ਕੀਤੀ ਗਈ ਹੈ। ਆਮਦਨ ਤੋਂ ਵੱਧ ਜਾਇਦਾਦ ਦੀ ਐਫ ਆਈ ਆਰ ਜਿਹੜਾ ਕਿ ਦਰਜ ਹੋਈ ਹੈ ਤੇ ਜਿਸ ਤੋਂ ਬਾਅਦ ਦੱਸਿਆ ਗਿਆ ਕਿ ਡੇਢ ਸੌ ਤੋਂ ਵੱਧ ਜਿਹੜੀ ਕਿ ਏਕੜ ਖੇਤੀਬਾੜੀ ਜ਼ਮੀਨ ਪਾਈ ਗਈ ਤੇ ਜਿਸ ਦੇ ਦੌਰਾਨ ਉੱਥੇ ਹੀ DIG ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਇੱਕ ਹੋਰ ਵੱਡਾ ਐਕਸ਼ਨ CBI ਨੇ ਕੀਤਾ, ਇੱਕ ਹੋਰ ਐਫ ਆਈ ਆਰ ਜਿਹੜੀ ਕਿ ਦਰਜ ਕਰ ਦਿੱਤੀ ਹੈ।